ਸਰ, ਜਿਹੜੇ ਆ ਦੋ ਦੋਸ਼ੀ ਫੜੇ ਗਏ, ਸਰ ਕੀ ਮਾਮਲਾ ਜੀ ਇਹ ਸਾਰਾ?
ਇਹਦੀ ਜੀ ਕੱਲ੍ਹ ਸਾਡੇ ਚੌਂਕੀ ਇੰਚਾਰਜ ਨੇ, ਐਸਏ ਬਲਦੇਵ ਸਿੰਘ, ਚੌਂਕੀ ਖਡੂਰ ਸਾਹਿਬ ਤੋਂ ਇੰਚਾਰਜ ਨੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ੍ਹ ਖਡੂਰ ਸਾਹਿਬ ਵੇਂਕੀ ਰੋਡ ਤੇ ਖਲੋਤੇ ਸੀ, ਉੱਥੇ ਇਨਫੋਰਮੇਸ਼ਨ ਮਿਲੀ ਵੀ ਇੱਕ ਤਿੰਨ ਲੜਕੇ ਨੇ, ਨਿਸ਼ਾਨ ਸਿੰਘ, ਉਮੇਸ਼ਪ੍ਰੀਤ ਤੇ ਇੱਕ ਗੁਰਪ੍ਰੀਤ, ਇਹਨਾਂ ਨੇ ਇੱਕ ਗੈਂਗ ਜਿਹਾ ਬਣਾਇਆ ਹੋਇਆ ਤੇ ਕੱਲ੍ਹ ਵੈਪਨ ਲੈ ਕੇ ਤੇ ਕਿਸੇ ਵਾਰਦਾਤ ਕਰਨ ਦੀ ਫਿਰਾਕ 'ਚ ਨੇ। ਉੱਥੇ ਇਹਨਾਂ ਨੇ ਨਾਕਾਬੰਦੀ ਕਰਕੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ। ਦੋ ਲੜਕੇ ਇਹਨਾਂ ਨੇ ਮੌਕੇ 'ਤੇ ਗ੍ਰਿਫਤਾਰ ਕਰ ਲਏ ਸੀ, ਇੱਕ ਉੱਥੋਂ ਫਰਾਰ ਹੋ ਗਿਆ ਸੀ। ਦੋਵੇਂ ਜਿਹੜੇ ਮੌਕੇ 'ਤੇ ਗ੍ਰਿਫਤਾਰ ਹੋਏ, ਉਹਨਾਂ ਕੋਲ ਇੱਕ ਕੋਲੋਂ 30 ਪਿਸਟਲ, ਇੱਕ ਕੋਲੇ 32 ਬੋਰ ਪਿਸਟਲ ਜਿਹੜੇ ਮਿਲ ਗਏ ਸੀ ਲੋਡਡ, ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਵੈਪਨ ਬਰਾਮਦ ਕਰ ਲਏ ਆ, ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈਗਾ ਜੀ?
ਹਾਂਜੀ, ਇਹ ਲੜਕੇ ਪਹਿਲਾਂ ਵੀ ਅੰਡਰ 307 ਦੇ ਮੁਕੱਦਮੇ ਦਰਜ ਹੈ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਅਗਾਂਹ ਵਾਸਤੇ? ਕੋਈ ਇਹਨਾਂ ਦਾ ਰਿਮਾਂਡ ਮਿਲਿਆ ਜੀ?
ਮੁਕੱਦਮਾ ਦਰਜ ਕਰ ਲਿਆ ਜੀ, ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਹਨਾਂ ਨੂੰ, ਕਰਕੇ ਅੱਗੋਂ ਰਿਮਾਂਡ ਲੈ ਕੇ ਇਹਨਾਂ ਨੂੰ ਥੋਰਲੀ ਇਨਵੈਸਟੀਗੇਟ ਕਰਾਂਗੇ ਅੱਗੇ। ਆਸ ਹੈ ਵੀ ਇਹਨਾਂ ਤੋਂ ਹੋਰ ਵੀ ਵੈਪਨ ਮਿਲਣਗੇ। ਇਹਨਾਂ ਨੇ ਮੁੱਢਲੀ ਪੁੱਛਗਿੱਛ ਦੱਸਿਆ ਵੀ ਜਿਹੜਾ ਲੜਕਾ ਉਮੇਸ਼ਪ੍ਰੀਤ ਉੱਥੋਂ ਭੱਜਿਆ ਹੈ, ਉਹਦੇ ਕੋਲ ਵੀ ਦੋ ਵੈਪਨ ਸੀਗੇ ਉਸ ਟਾਈਮ ਤੇ।
ਸਰ, ਕਿੰਨੇ ਰਿਕਵਰ ਹੋਏ ਟੋਟਲ ਹੁਣ?
ਦੋ ਵੈਪਨ ਰਿਕਵਰ ਹੋਏ ਜੀ, ਇੱਕ 30 ਬੋਰ ਹੈ, ਇੱਕ 32 ਬੋਰ ਹੈ ਪਿਸਟਲ।